ਮੌਜੂਦਾ ਸਮੇਂ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਰਜਕਾਲ ਪੂਰਾ ਹੋਣ ਜਾ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ ਵੀ ਇੱਕ ਸਿੱਖ ਨੂੰ ਪੰਜਾਬ ਤੋਂ ਬਾਹਰ ਤਾਂ ਭਾਵੇਂ ਟਿਕਟ ਨਹੀਂ ਮਿਲੀ, ਲੇਕਿਨ ਸਿੱਖਾਂ ਦੀ ਨੁਮਾਇੰਦਗੀ ਕਿੰਨੀ ਕੁ ਰਹੀ ਵੱਡੇ ਅਹੁਦਿਆਂ ਤੇ?
ਜਿਹੜਾ ਆਨੰਦ ਮੈਰਿਜ ਐਕਟ ਸੀਗਾ, ਅ, ਸਰਦਾਰ ਮਨਮੋਹਨ ਸਿੰਘ ਜੀ ਦਸ ਸਾਲ ਪ੍ਰਧਾਨ ਮੰਤਰੀ ਰਹੇ ਦੇਸ਼ ਦੇ, ਉਹਨਾਂ ਨੇ ਲਾਗੂ ਨਹੀਂ ਕੀਤਾ। ਅ, ਬ- ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਉਹ ਲਾਗੂ ਕਰਵਾਇਆ। ਦਿੱਲੀ ਫਤਿਹ ਦਿਵਸ ਆ ਰਿਹਾ ਜੀ, ਉਹ ਲਾਲ ਕਿਲੇ ਤੇ ਮਨਾਇਆ ਜਾ ਰਿਹਾ। ਉਹ ਕਿਸੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਤਾਂ ਸਾਨੂੰ ਮਨਾਉਣ ਨਹੀਂ ਦਿੱਤਾ, ਨਾ ਕਿ ਜ਼ਿਕਰ ਕੀਤਾ। ਉਹ ਜਦੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸ਼ੁਰੂ ਹੋਇਆ ਜੀ, ਜਦੋਂ ਭਾਰਤੀ ਜਨਤਾ ਪਾਰਟੀ ਦੀ ਸਪਸ਼ਟ ਬਹੁਮਤ 'ਚ ਸਰਕਾਰ ਆਈ ਹੈ। ਔਰ ਇੱਕ ਤੇ ਇਹ ਸਾਡੇ ਮਨ ਆਪਣੇ ਮਨਾਂ 'ਚੋਂ ਗੱਲ ਕੱਢਣੀ ਪਏਗੀ ਵੀ ਦਿੱਲੀ ਸਾਡੀ ਦੁਸ਼ਮਣ ਆ।
ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਚਰਚਾ ਉਸ ਸਮੇਂ ਹੋਣੀ ਸ਼ੁਰੂ ਹੋਈ ਜਦੋਂ ਨਰਿੰਦਰ ਮੋਦੀ ਦੀ ਸਰਕਾਰ ਦੇ ਕਾਰਜਕਾਲ ਪੂਰੇ ਹੋਣ ਜਾ ਰਹੇ ਨੇ, ਤੇ ਇੱਕ ਚਰਚਾ ਇਹ ਵੀ ਚੱਲ ਰਹੀ ਹੈ ਕਿ ਪੰਜਾਬ ਤੋਂ ਬਾਹਰ ਕਿਸੇ ਵੀ ਸਿੱਖ ਆਗੂ ਨੂੰ ਜਿਹੜੀ ਟਿਕਟ ਨਹੀਂ ਮਿਲੀ। ਪਰ ਇਸ ਤੋਂ ਇਲਾਵਾ ਜਸਵੰਤ ਸਿੰਘ ਨਾਮਧਾਰੀ ਇਸ ਗੱਲ ਨਾਲ ਇਤਫਾਕ ਨਹੀਂ ਰੱਖਦੇ। ਉਹਨਾਂ ਦਾ ਤਰਕ ਹੈ ਕਿ ਜਦੋਂ ਵੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਰਜਕਾਲ ਰਿਹਾ ਹੈ, ਉਸ ਸਮੇਂ ਬਹੁਤ ਸਾਰੇ ਸਿੱਖ ਅਫਸਰਾਂ ਨੂੰ ਮੌਕਾ ਮਿਲਿਆ, ਖਾਸ ਤੌਰ ਤੇ ਜਿਹੜੇ ਵੱਡੇ ਅਹੁਦਿਆਂ ਦੇ ਉੱਤੇ ਜਾਣ ਦਾ। ਤੇ ਇਹ ਗੱਲ ਜਿਹੜੀ ਹੈ, ਭਾਵੇਂ ਭਾਰਤ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਰਹੇ, ਉਹਨਾਂ ਦੇ ਸਮੇਂ ਦੌਰਾਨ ਇਹ ਗੱਲ ਸਿੱਖਾਂ ਦੇ ਹਿੱਸੇ ਨਹੀਂ ਆਈ। ਇਸ ਗੱਲ ਨੂੰ ਕਿਵੇਂ ਦੇਖਦੇ ਨੇ? ਜਸਵੰਤ ਸਿੰਘ ਨਾਮਧਾਰੀ ਸਾਡੇ ਨਾਲ ਨੇ। ਜਿਹੜੀ ਉਹ ਗੱਲ ਦਾ ਮੈਂ ਜ਼ਿਕਰ ਕੀਤਾ ਹੈ, ਇਹ ਅਕਸਰ ਚਰਚਾ ਚੱਲਦੀ ਹੈ ਵੀ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਰਹੇ, ਪਰ ਮੌਜੂਦਾ ਸਮੇਂ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਰਜਕਾਲ ਪੂਰਾ ਹੋਣ ਜਾ ਰਿਹਾ ਹੈ, ਤੁਸੀਂ ਕਿਵੇਂ ਦੇਖਦੇ ਹੋ ਵੀ ਇੱਕ ਸਿੱਖ ਨੂੰ ਪੰਜਾਬ ਤੋਂ ਬਾਹਰ ਤਾਂ ਭਾਵੇਂ ਟਿਕਟ ਨਹੀਂ ਮਿਲੀ, ਲੇਕਿਨ ਸਿੱਖਾਂ ਦੀ ਨੁਮਾਇੰਦਗੀ ਕਿੰਨੀ ਕੁ ਰਹੀ ਵੱਡੇ ਅਹੁਦਿਆਂ ਤੇ?
ਦੇਖੋ, ਅ, ਨੁਮਾਇੰਦਗੀ ਵੀ ਰਹੀ ਹੈ। ਹੁਣ ਤੁਸੀਂ ਇਹ ਦੇਖੋ, ਅ, ਮੈਂ ਸਭ ਤੋਂ ਪਹਿਲਾਂ ਅ, ਸ਼ੁਰੂ ਕਰਦਾ, ਅ, ਉੱਤਰਾਖੰਡ ਦੇ ਗਵਰਨਰ ਸ- ਅ, ਜਨਰਲ ਗੁਰਮੀਤ ਸਿੰਘ ਜੀ ਨੇ, ਉਹ ਵੀ ਸਿੱਖ ਨੇ। ਇਸ ਟਾਈਮ ਭਾਰਤ ਦੇ ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸਰਦਾਰ ਇਕਬਾਲ ਸਿੰਘ ਲਾਲਪੁਰਾ, ਉਹ ਵੀ ਸਿੱਖ ਨੇ। ਕਾਂਗਰਸ ਦੇ ਰਾਜ 'ਚ ਸਾਨੂੰ ਕੋਈ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਸਾਨੂੰ ਸਿੱਖ ਨਹੀਂ ਮਿਲਿਆ। ਇਹ ਦੋ ਵਾਰੀ ਬੀਜੇਪੀ ਸਰਕਾਰ 'ਚ, ਪਹਿਲਾਂ ਵਾਜਪਾਈ ਜੀ ਵੇਲੇ ਅ, ਆਪਣਾ ਸਰਦਾਰ ਤਰਲੋਚਨ ਸਿੰਘ ਜੀ ਸਨ ਤੇ ਹੁਣ ਸਰਦਾਰ ਇਕਬਾਲ ਸਿੰਘ ਲਾਲਪੁਰਾ ਬਣੇ ਨੇ। ਔਰ ਇਸ ਤੋਂ ਇਲਾਵਾ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਆਨੰਦ ਮੈਰਿਜ ਐਕਟ ਸੀਗਾ, ਅ, ਸਰਦਾਰ ਮਨਮੋਹਨ ਸਿੰਘ ਜੀ ਦਸ ਸਾਲ ਪ੍ਰਧਾਨ ਮੰਤਰੀ ਰਹੇ ਦੇਸ਼ ਦੇ, ਉਹਨਾਂ ਨੇ ਲਾਗੂ ਨਹੀਂ ਕੀਤਾ। ਅ, ਬ- ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਇਹਨਾਂ ਨੇ ਉਹ ਲਾਗੂ ਕਰਵਾਇਆ।
ਹਾਂ, ਜਦੋਂ ਆਪਣਾ ਇਹਦੇ ਚੇਅਰਮੈਨ ਸਨ ਮਿਨੋਰਟੀ ਕਮਿਸ਼ਨ ਦੇ ਸਲਮਾਨ ਖੁਰਸ਼ੀਦ, ਉਹਨਾਂ ਨੇ ਫਿਰ ਅੱਗੇ ਕੀਤਾ, ਇਹਦੇ ਇਹਨਾਂ ਨੇ ਇੰਪਲੀਮੈਂਟ ਕੀਤਾ ਅੱਗੇ। ਔਰ ਇਹ ਨਹੀਂ ਹੈਗਾ ਵੀ ਜੇ ਕਿਸੇ ਸਿੱਖ ਨੂੰ ਭਾਰਤ ਤੋਂ ਬਾਹਰ, ਪੰਜਾਬ ਤੋਂ ਬਾਹਰ ਟਿਕਟ ਨਹੀਂ ਮਿਲੀ ਹੈਗੀ ਤੇ ਸਾਡਾ ਸਿੱਖਾਂ ਦਾ ਵਿੱਚ ਹਿੱਸੇਦਾਰੀ ਨਹੀਂ ਹੈਗੀ ਸਰਕਾਰ ਤੇ। ਸਰਕਾਰ ਦੇ ਵੱਖ ਵੱਡੇ ਵੱਡੇ ਅਹੁਦਿਆਂ ਤੇ ਸਾਡੇ ਸਿੱਖ ਨੇ। ਹੁਣ ਵੀ ਤੁਸੀਂ ਦੇਖੋ, ਆਪਣਾ ਜਿਹੜੇ ਚੋਣ ਕਮਿਸ਼ਨਰ ਨੇ ਐਸ ਐਸ ਸੰਧੂ ਜੀ, ਉਹ ਪਹਿਲਾਂ ਚੀਫ ਸੈਕਟਰੀ ਸਨ ਉੱਤਰਾਖੰਡ ਤੇ, ਉੱਥੋਂ ਇਹਨਾਂ ਨੂੰ ਲਿਆ ਕੇ ਇੱਥੇ ਚੋਣ ਕਮਿਸ਼ਨਰ ਲਗਾਇਆ ਗਿਆ। ਔਰ ਇਸ ਤੋਂ ਪਹਿਲਾਂ ਜਨਰਲ ਗੁਰਮੀਤ ਸਿੰਘ ਦਾ ਮੈਂ ਜ਼ਿਕਰ ਕਰ ਚੁੱਕਿਆ ਵਾਂ। ਬੀ ਐਸ ਧਨੋਆ ਵੀ ਸਾਡੇ ਆਪਣਾ ਏਅਰ ਮਾਰਸ਼ਲ, ਆਪਣਾ ਏਅਰ ਚੀਫ ਰਹੇ ਨੇ ਜੀ। ਔਰ ਇਹਦੇ ਆਪਣਾ ਤੁਸੀਂ ਇਹ ਦੇਖੋ ਵੀ ਜਿਹੜੇ ਚੁਰਾਸੀ ਦੇ ਜਿਹੜੇ ਦੋਸ਼ੀ ਸਨ, ਉਹਨਾਂ ਨੂੰ ਵੀ ਸਜ਼ਾਵਾਂ ਜਿਹੜੀਆਂ ਜਾਂ ਉਹਨਾਂ ਨੂੰ ਜੇਲ੍ਹ 'ਚ ਭੇਜਿਆ, ਉਹ ਬੀਜੇਪੀ ਸਰਕਾਰ ਨੇ ਹੀ ਭੇਜਿਆ, ਨਾ ਕਿ ਕਾਂਗਰਸ ਨੇ ਜਾਂ ਕਿਸੇ ਹੋਰ ਪਾਰਟੀ ਨੇ ਇਹਦੇ ਵੱਲ ਕੋਈ ਉਹ ਉਪਰਾਲਾ ਕੀਤਾ। ਤਾਂ ਮੈਂ ਨਹੀਂ ਇਹ ਸਮਝਦਾ ਕਿ ਅਸੀਂ ਸਾਡੀ ਹਿੱਸੇਦਾਰੀ ਨਹੀਂ ਹੈਗੀ ਸਿੱਖਾਂ ਦੀ। ਸਿੱਖਾਂ ਸਭ ਨਾਲੋਂ ਵੱਡੀ ਗੱਲ ਤੁਸੀਂ ਇਹ ਦੇਖੋ ਵੀ ਜਿਹੜਾ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਿੱਖ ਸੰਗਤਾਂ ਇੱਕ ਕਰਤਾਰਪੁਰ ਦੇ ਦਰਸ਼ਨ ਦੂਰਬੀਨੀ ਰਾਹੀਂ ਕਰਦੀਆਂ ਸਨ। ਉਹ ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉਹ ਸਾਨੂੰ ਲਾਂਘਾ ਖੋਲ੍ਹ ਕੇ ਦਿੱਤਾ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ। ਇਹ ਬੜਾ ਵੱਡੇ ਕੰਮ ਨੇ ਜਿਹੜੇ ਕਿਸੇ ਹੋਰ ਪਾਰਟੀ ਨੇ ਸੋਚਿਆ ਵੀ ਨਹੀਂ। ਅੱਜ ਵੀਰ ਬਾਲ ਦਿਵਸ ਵੱਲੋਂ ਜਿਹੜਾ ਮਨਾਉਣਾ, ਇਹ ਵੀ ਕਿਸੇ ਨੇ ਨਹੀਂ ਸੋਚਿਆ, ਇਹ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਤਾਂ ਹੋਇਆ ਜੀ।
ਜਦੋਂ ਅਨੰਦਪੁਰ ਸਾਹਿਬ ਖਾਲਸੇ ਦਾ ਸਿਰਜਣਾ ਦਿਵਸ ਮਨਾਇਆ ਗਿਆ ਤਿੰਨ ਸੌ ਸਾਲਾ, ਉਦੋਂ ਵੀ ਇੱਕ ਰੈਫਰੈਂਸ ਆਉਂਦਾ ਹੈ ਕਿ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਮੇਂ ਸੌ ਕਰੋੜ ਰੁਪਈਆ ਅਨੰਦਪੁਰ ਸਾਹਿਬ ਦੇ ਵਿਕਾਸ ਲਈ ਦਿੱਤਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਕਿਵੇਂ ਲੈਂਦੇ ਹੋ?
ਬਿਲਕੁਲ ਜੀ, ਉਦੋਂ ਵੀ ਇਹਨਾਂ ਨੇ ਉੱਨੀ ਸੌ ਨੜਿਨਵੇਂ ਚ ਹੋਇਆ ਸੀ ਜੀ ਇਹ ਜੀ। ਉਦੋਂ ਸੈਂਟਰ 'ਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸੀ, ਵਾਜਪਾਈ ਜੀ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਉਦੋਂ ਸੌ ਕਰੋੜ ਰੁਪਈਆ ਦਿੱਤਾ ਸੀ। ਆ ਹੁਣ ਵੀ ਵੱਖ-ਵੱਖ ਸਮਾਗਮਾਂ ਵਾਸਤੇ, ਜਿਵੇਂ ਗੁਰੂ ਨਾਨਕ ਦੇਵ ਜੀ ਦਾ ਮਨਾਇਆ ਜੀ, ਉਹ ਪੰਜ ਸੌ ਪੰਜਾਹ ਸਾਲਾ ਮਨਾਇਆ, ਉਦੋਂ ਵੀ ਭਾਰਤ ਸਰਕਾਰ ਨੇ ਜਿੰਨੇ ਵੀ ਸਟੇਟਾਂ ਦੇ ਰਾਜਪਾਲ ਨੇ ਉਹਨਾਂ ਦੇ, ਔਰ ਦੂਸਰਾ ਜਿਹੜੇ ਬਾਹਰ ਅੰਬੈਸੀਆਂ ਨੇ ਆਪਣੀਆਂ ਹਿੰਦੁਸਤਾਨ ਦੀਆਂ, ਉਹਨਾਂ ਦੇ ਵਿੱਚ ਵੀ ਉੱਥੇ ਵੀ ਮਨਾਇਆ ਗਿਆ। ਔਰ ਸਭ ਹੁਣ ਦਿੱਲੀ ਫਤਿਹ ਦਿਵਸ ਆ ਰਿਹਾ ਜੀ, ਉਹ ਲਾਲ ਕਿਲੇ ਤੇ ਮਨਾਇਆ ਜਾ ਰਿਹਾ। ਉਹ ਕਿਸੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਤਾਂ ਸਾਨੂੰ ਮਨਾਉਣ ਨਹੀਂ ਦਿੱਤਾ, ਨਾ ਕਿ ਜ਼ਿਕਰ ਕੀਤਾ। ਉਹ ਜਦੋਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਸ਼ੁਰੂ ਹੋਇਆ ਜੀ, ਜਦੋਂ ਭਾਰਤੀ ਜਨਤਾ ਪਾਰਟੀ ਦੀ ਸਪਸ਼ਟ ਬਹੁਮਤ 'ਚ ਸਰਕਾਰ ਆਈ ਹੈ। ਉਸ ਤੋਂ ਪਹਿਲਾਂ ਕਦੀ ਵੀ ਨਹੀਂ ਮਨਾਇਆ ਗਿਆ। ਉਹ ਲਾਲ ਕਿਲ੍ਹਾ ਉਹ ਜਗ੍ਹਾ ਜਿੱਥੇ ਸਾਡੇ ਗੁਰੂ ਸਾਹਿਬ ਸਾਹਿਬ ਨੂੰ ਚਾਂਦਨੀ ਚੌਂਕ ਸ਼ਹੀਦ ਕੀਤਾ ਗਿਆ, ਅੱਜ ਅਸੀਂ ਉੱਥੇ ਹੀ ਆਪਣਾ ਖਾਲਸੇ ਦਾ ਝੰਡਾ ਚੜ੍ਹਾਉਂਦੇ ਹਾਂ ਔਰ ਉੱਥੇ ਅਸੀਂ ਮਨਾਉਂਦੇ ਹਾਂ ਦਿਨ। ਔਰ ਇਹ ਮੈਂ ਕਹਿੰਦਾ ਇਹ ਸਰਕਾਰ ਦਾ ਸਿੱਖਾਂ ਪ੍ਰਤੀ ਪੋਜ਼ੀਟਿਵ ਰਵੱਈਆ ਹੀ ਹੈ ਜਿਹੜਾ ਸਾਡੇ ਇੰਨਾ ਕੁਝ ਹੋ ਰਿਹਾ ਜੀ।
ਇੱਕ ਸਰਦਾਰ ਤਰਲੋਚਨ ਸਿੰਘ ਰੈਫਰੈਂਸ ਦਿੰਦੇ ਆ, ਉਹ ਕਹਿੰਦੇ ਮਾਸਟਰ ਤਾਰਾ ਸਿੰਘ ਨੇ ਸਿੱਖਾਂ ਨੂੰ ਕਿਹਾ ਸੀ ਵੀ ਕੋਈ ਵੀ ਪਾਰਟੀ ਹੋਵੇ, ਸਾਨੂੰ ਸੱਤਾ ਸੁੱਖ ਜਿਹੜਾ ਜਾਂ ਸਾਡੀ ਨੁਮਾਇੰਦਗੀ ਉੱਥੇ ਹੋਣੀ ਚਾਹੀਦੀ ਹੈ, ਜ਼ਰੂਰੀ ਨਹੀਂ ਵੀ ਅਸੀਂ ਨਫ਼ਰਤ ਦੇ ਪਾਤਰੀ ਬਣੀਏ ਜਾਂ ਅਸੀਂ ਲੜਾਈਆਂ ਹੀ ਕਰਦੇ ਰਹੀਏ।
ਦੇਖੋ ਜੀ, ਹੁਣ ਟਕਰਾਵ ਕੇ ਜਿਵੇਂ ਪੰਜਾਬ 'ਚ ਇੱਕ ਨਾ ਬਹੁਤੇ ਲੋਕਾਂ 'ਚ ਇਹ ਗੱਲ ਫੈਲੀ ਹੋਈ ਹੈ ਦਿੱਲੀ ਸਾਡੀ ਦੁਸ਼ਮਣ।
ਜੇ ਇਹ ਜਿੰਨੇ ਵੀ ਕੰਮ ਹੈ ਦਿੱਲੀ ਨੇ ਕੀਤੇ ਨੇ, ਪੰਜਾਬ ਸਰਕਾਰ ਨੇ ਨਹੀਂ ਕੀਤੇ ਹੈਗੇ। ਔਰ ਇੱਕ ਤੇ ਇਹ ਸਾਡੇ ਮਨ ਆਪਣੇ ਮਨਾਂ ਚੋਂ ਗੱਲ ਕੱਢਣੀ ਪਏਗੀ ਵੀ ਦਿੱਲੀ ਸਾਡੀ ਦੁਸ਼ਮਣ ਆ। ਅਸੀਂ ਹਿੰਦੁਸਤਾਨ ਦੇ ਵਾਸੀ ਆ। ਦੇਸ਼ ਦੀ ਆਜ਼ਾਦੀ 'ਚ, ਦੇਸ਼ ਨੂੰ ਬਣਾਉਣ 'ਚ ਸਭ ਨਾਲੋਂ ਵੱਡਾ ਯੋਗਦਾਨ ਸਿੱਖਾਂ ਦਾ ਹੈ। ਸਾਨੂੰ ਉਸ ਚੀਜ਼ ਦਾ ਲਾਭ ਲੈਣਾ ਚਾਹੀਦਾ, ਨਾ ਕਿ ਸਾਨੂੰ ਟਕਰਾਅ 'ਚ ਪੈਣਾ ਚਾਹੀਦਾ। ਜਦੋਂ ਸਰਕਾਰਾਂ ਸਾਡੇ ਨਾਲ ਸਾਡੇ ਮੁਤਾਬਕ ਚੱਲਦੀਆਂ ਨੇ, ਤਾਂ ਫਿਰ ਮੈਂ ਨਹੀਂ ਸਮਝਦਾ ਵੀ ਇਸ ਚੀਜ਼ ਚੀਜ਼ ਰੌਲੇ 'ਚ ਪੈਣਾ ਚਾਹੀਦਾ ਜੀ।
ਸਰਦਾਰ ਜਸਵੰਤ ਸਿੰਘ, ਕਿਵੇਂ ਦੇਖਦੇ ਆ? ਇੱਕ ਪਾਸੇ ਕਿਸਾਨ ਜਥੇਬੰਦੀਆਂ ਇਹ ਕਹਿੰਦੀਆਂ ਨੇ ਕਿ ਸਾਡੀਆਂ ਜਿਹੜੀਆਂ ਫਸਲਾਂ ਦੀ ਪੰਜ ਸਾਲ ਦੇ ਲਈ ਜਿਹੜਾ ਐਗਰੀਮੈਂਟ ਗਵਰਨਮੈਂਟ ਆਫ ਇੰਡੀਆ ਦੇ ਰਹੀ ਸੀ, ਉਹ ਅਸੀਂ ਨਹੀਂ ਲੈਣਾ ਚਾਹੁੰਦੇ। ਦੂਜੇ ਪਾਸੇ ਐਸਕੇਐਮ ਫੈਸਲਾ ਕਰਦੀ ਹੈ ਕਿ ਅਸੀਂ ਰਾਜਨੀਤਿਕ ਇਲੈਕਸ਼ਨ ਵੀ ਲੜਨਾ ਹੈ। ਦੂਜਾ, ਉਹ ਬੀਜੇਪੀ ਦਾ ਵਿਰੋਧ ਵੀ ਕਰਦੇ ਨੇ। ਇਸ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਸਾਰਾ ਰਾਜਨੀਤੀ ਦੇ ਨਾਲ ਹੋ ਰਿਹਾ। ਟੇਬਲ ਤੇ ਬਹਿ ਕੇ ਵੀ ਗੱਲ ਹੋ ਸਕਦੀ ਹੈ। ਕੋਈ ਬੈਠ ਕੇ ਜਦੋਂ ਗੱਲ ਕਰਾਂਗੇ, ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਕੇਂਦਰ ਦੀ ਸਰਕਾਰ ਕਿਸਾਨਾਂ ਪ੍ਰਤੀ ਬਹੁਤ ਪੋਜ਼ੀਟਿਵ ਹੈ। ਸਿਰਫ ਗੱਲਬਾਤ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ। ਸਰਕਾਰ ਵੀ ਕਰੇ, ਕਿਸਾਨ ਵੀ, ਉਹਨਾਂ ਕੋਈ ਨਾ ਕੋਈ ਹੱਲ ਵਧੀਆ ਨਿਕਲ ਜਾਏਗਾ ਜੀ। ਔਰ ਦੂਸਰਾ, ਨਾਲੇ ਤੁਸੀਂ ਸੰਘਰਸ਼ ਵੀ ਕਰਨਾ, ਨਾਲੇ ਇਲੈਕਸ਼ਨ ਵੀ ਲੜਨੀ ਹੈ। ਦੋਨਾਂ 'ਚ ਇੱਕ ਕੰਮ ਕਰੋ ਨਾ ਜੀ, ਜਾਂ ਸੰਘਰਸ਼ ਕਰੋ ਜਾਂ ਇਲੈਕਸ਼ਨ ਲੜੋ। ਤੇ ਪਿਛਲੀ ਵਾਰ ਇਹਨਾਂ ਇਲੈਕਸ਼ਨ ਲੜ ਕੇ ਦੇਖੀ ਹੋਈ ਹੈ ਵਿਧਾਨ ਸਭਾ ਦੇ ਵਿੱਚ ਕੀ ਬਣਿਆ ਜੀ।
ਸੋ ਇਹ ਨੇ ਜਸਵੰਤ ਸਿੰਘ ਨਾਮਧਾਰੀ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਆਖਿਆ ਵੀ ਜਦੋਂ ਵੀ ਬੀਜੇਪੀ ਦੀ ਸਰਕਾਰ ਰਹੀ ਹੈ, ਉਸ ਸਮੇਂ ਸਿੱਖਾਂ ਦੀ ਨੁਮਾਇੰਦਗੀ ਵੱਡੇ ਅਹੁਦਿਆਂ ਦੇ ਉੱਤੇ ਕਾਫੀ ਵੱਡੀ ਰਹੀ ਹੈ। ਸੋ ਮੈਨੂੰ Jasvinder Bitta ਨੂੰ ਦਿਓ ਇਜਾਜ਼ਤ।